ਕਹਿੰਦੇ ਹੁੰਦੇ ਆ ਇਹ ਗੱਲਾਂ।
ਅੱਜ ਦੀ ਕਾਨਫਰੰਸ 'ਚ ਸਾਰਿਆਂ ਨਾਲੋਂ ਪਹਿਲਾਂ ਸਾਰੇ ਹੀ ਜਿੰਨੇ ਵੀ ਆਏ ਹੋ, ਤੁਹਾਡਾ ਸਾਰਿਆਂ ਦਾ, ਪੱਤਰਕਾਰਾਂ ਦਾ ਧੰਨਵਾਦ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਅਗਲਾ ਸਾਡੀ ਵਿਉਂਤਬਾੜੀ ਬਣੀ ਹੈ ਸਾਂਝੇ ਤੌਰ ਤੇ, ਉਹ ਤੁਹਾਡੇ ਨਾਲ ਸਾਂਝੀ ਕਰਨੀ ਅੱਜ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਐਤਕੀ ਜਿਹੜਾ ਝੋਨੇ ਦਾ ਸੀਜ਼ਨ ਹੈ, ਉਹ ਬਹੁਤ ਬੁਰੀ ਤਰ੍ਹਾਂ ਦੋਨਾਂ ਸਰਕਾਰਾਂ ਨੇ ਫਸਾਇਆ, ਜਾਣ ਬੁੱਝ ਕੇ ਫਸਾਇਆ। ਐ ਨਹੀਂ ਵੀ ਇਹਦਾ ਕੋਈ ਹੋਰ ਕਾਰਨ ਬਣਦਾ ਸੀ। ਉਹਦੇ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੇ ਇਹਨਾਂ ਦੀ ਸਹਾਇਤਾ ਨਾਲ ਸਤਾਰਾਂ ਤਰੀਕ ਤੋਂ ਲਗਾਤਾਰ ਮੋਰਚੇ ਦੇ ਵਿੱਚ ਆ। ਅਖੀਰ ਸਰਕਾਰ ਨੇ ਮਸਲਾ ਹੱਲ ਕਰਨ ਦੀ ਬਜਾਏ ਡਾਂਗ ਵਾਹੁਣ ਦਾ ਜ਼ੋਰ ਲਾਇਆ, ਜਿਹੜਾ ਰਾਇਕੇ ਕਲਾਂ ਦੇ ਵਿੱਚ ਡਾਂਗ ਵਾਹੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਾਫ਼ ਭਾਵੇਂ ਰਾਤ ਦਾ ਸਮਾਂ ਸੀਗਾ, ਸਾਫ਼ ਦੀਂਦਾ ਕਿ ਬਿਨਾਂ ਵਰਦੀ ਵਾਲੇ ਬਹੁਤ ਜ਼ੋਰ ਨਾਲ ਅੰਨ੍ਹੇਵਾਹ ਮਤਲਬ ਕੁੱਟ ਕਟਾਈ ਕਰ ਰਹੇ ਹੈ। ਸਾਡਾ ਸਵਾਲ ਆ ਤੁਹਾਡੇ ਮਾਧਿਅਮ ਰਾਹੀਂ ਇੱਥੋਂ ਦੇ ਸਾਰੇ ਪ੍ਰਸ਼ਾਸਨ ਨੂੰ, ਇਹਨਾਂ ਸਰਕਾਰਾਂ ਨੂੰ ਕਿ ਉਹ ਤੁਸੀਂ ਕੋਈ ਗੁੰਡਾ ਫੋਰਸ ਭਰਤੀ ਕੀਤੀ ਹੈ? ਜੇ ਕੋਈ ਗੁੰਡਾ ਫੋਰਸ ਨਹੀਂ ਭਰਤੀ ਕੀਤੀ ਤਾਂ ਉਹ ਕੌਣ ਆ ਜਿਹੜੇ ਸਿਵਲ ਵਾਲੇ? ਜੇ ਸਿਵਲ ਵਾਲੇ ਕੋਈ ਡਾਂਗ ਸੱਟੀ ਕਰਦੇ, ਉਹਨਾਂ ਤੇ ਪਰਚਾ ਬਣਦਾ ਕੁੱਟ ਮਾਰਦਾ, ਜੋ ਵੀ ਜਿਸ ਕਿਸਮ ਦੇ ਵੀ ਸੱਟਾਂ ਸਾਡੇ ਵੱਜੀਆਂ, ਰਾਤ ਮਾਰਨ ਦੇ ਇਰਾਦੇ ਨਾਲ ਉਹਨਾਂ ਨੇ ਸੱਟਾਂ ਮਾਰਨੀਆਂ। ਜੇ ਨਹੀਂ ਕੋਈ ਪੁਲਿਸ ਲਾਠੀ ਚਾਰਜ ਹੁੰਦਾ ਹੈ, ਉਹ ਸਿਰ 'ਚ ਸੱਟ ਨਹੀਂ ਸਾਡੇ ਹਜੇ ਤੱਕ ਕਿਤੇ ਵੱਜੀ, ਜਾਣੀ ਸਾਡੇ ਬੰਦਿਆਂ ਦੇ ਸਿਰ ਭੰਨੇ ਬਹੁਤ ਬੁਰੀ ਤਰ੍ਹਾਂ। ਇਸ ਕਰਕੇ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਦੋਨਾਂ ਜਥੇਬੰਦੀਆਂ ਵੱਲੋਂ ਜ਼ੋਰਦਾਰ। ਜਿਹੜਾ ਅੱਜ ਦਾ ਸਾਡਾ ਹੈਗਾ, ਅਸੀਂ ਟੋਲ ਪਲਾਜ਼ਾ ਤੇ ਬੈਠੇ ਸੀਗੇ, ਹੋਰ ਥਾਵਾਂ ਤੇ, ਹੁਣ ਸਾਰਾ ਕੁਝ ਬੰਦ ਕਰਕੇ ਜਿਹੜਾ ਹੁਣ ਇੰਨੀ ਛਿੱਲ ਹੋ ਗਈ, ਇਹ ਝੋਨਾ ਸਤਾਰਾਂ 'ਚ ਨਹੀਂ ਆ ਸਕਦਾ। ਜੇ ਸਰਕਾਰ ਇਹ 'ਚ ਕੋਈ ਢਿੱਲ ਦੇਊਗੀ, ਫਿਰ ਇਹਦੀ ਕੋਈ ਗੁੰਜਾਇਸ਼ ਬਣਦੀ ਹੈ ਜੋ ਵਿਕੇ ਤੇ ਨਹੀਂ। ਇਹ ਝੋਨਾ ਲੁਟਾਉਣ ਲੁੱਟਿਆ ਜਾ ਰਿਹਾ ਸਾਡੀਆਂ ਮੰਡੀਆਂ ਦੇ ਵਿੱਚ, ਸਾਡੇ ਪਹਿਰੇਦਾਰੀ ਦੇ ਬਾਵਜੂਦ ਲੁੱਟਿਆ ਜਾ ਰਿਹਾ। ਦੂਜਾ ਮਸਲਾ ਜਿਹੜਾ ਹੈਗਾ, ਇੱਧਰ ਬਰਨਾਲੇ ਦੇ ਵਿੱਚ ਤੇ ਗਿੱਦੜਬਾਹੇ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ। ਜਿਹੜੇ ਵੀ ਕੈਂਡੀਡੇਟ ਖੜੇ ਆ, ਚਾਹੇ ਆਪ ਵਾਲਿਆਂ ਦਾ ਖੜਾ, ਚਾਹੇ ਭਾਰਤੀ ਜਨਤਾ ਪਾਰਟੀ ਦਾ ਪਾਰਟੀਆਂ ਦਾ ਖੜੇ ਆ, ਕਿਸਾਨਾਂ ਦੇ ਹੱਕ 'ਚ ਵੀ ਝੋਨਾ ਕਿਵੇਂ ਫਸ ਗਿਆ, ਇਹਦਾ ਕੁਛ ਕਰਿਆ ਜਾਵੇ, ਇਹਦਾ ਕੁਛ ਨਹੀਂ। ਜਿਵੇਂ ਮਨਪ੍ਰੀਤ ਹੈ, ਉਹ ਭਾਰਤੀ ਜਨਤਾ ਪਾਰਟੀ ਦਾ ਖੜਾ ਹੈ, ਉਹ ਜੇ ਬਾਈ ਕਰਾਉਣੀ ਹੋਵੇ ਤਾਂ ਸੈਂਟਰ ਨੇ ਸੈੱਲ ਉਹਦੀ ਬਾਈ ਕਰਨੀ ਹੈਗੀ ਹੈ, ਯਾਨੀ ਉੱਧਰ ਕੋਈ ਮਤਲਬ ਨਹੀਂ। ਮਤਲਬ ਇਹ ਵੀ ਕਿਸਾਨਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਬੁਰੀ ਤਰ੍ਹਾਂ ਖੂੰਜੇ ਲਾਉਣਾ, ਮਾੜੀ ਹਾਲਤ ਕਰਨੀ ਹੈ। ਤੇ ਮੰਡੀਆਂ ਤੇ ਜਿਹੜੇ ਮਜ਼ਦੂਰ ਹੈ ਤੇ ਕਿਸਾਨ ਹੈ, ਉਹ ਪੂਰੀ ਤਰ੍ਹਾਂ ਫਸੇ ਹੋਏ ਆ। ਮਜ਼ਦੂਰ ਆ ਇੰਨੇ ਲੰਮੇ ਸਮੇਂ 'ਚ ਮੈਨੂੰ ਲੱਗਦੀ ਉਹਨਾਂ ਨੂੰ ਦਿਹਾੜੀ ਨਹੀਂ ਬਣਨੀ ਜਿੰਨਾ ਉਹ ਖਰਚਾ ਖਾ ਜਾਣਗੇ। ਉਹਦੇ ਚੋਂ ਅਸੀਂ ਦੋਨੇ ਥਾਈਂ ਜਿਮਨੀ ਚੋਣਾਂ 'ਚ ਅੱਜ ਉੱਥੇ ਵੀ ਬਰਨਾਲੇ ਵੀ ਅਸੀਂ ਕਰ ਰਹੇ ਹਾਂ ਪੱਤਰਕਾਰ ਕਾਨਫਰੰਸ, ਇੱਧਰ ਅਸੀਂ ਜਿਹੜਾ ਗਿੱਦੜਬਾਹੇ ਦਾ ਸਾਡਾ ਪ੍ਰੋਗਰਾਮ ਹੈ ਦੋਨਾਂ ਜਥੇਬੰਦੀਆਂ ਦਾ, ਅਸੀਂ ਸੋਲਾਂ ਤਰੀਕ ਨੂੰ ਜਨਵਰੀ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਚਾਰ ਵਜੇ ਤੱਕ ਅਸੀਂ ਹੱਥ ਲਿਖਤ ਕੱਢੀ ਹੈ। ਉਹਨਾਂ ਨੂੰ ਕਹਿਣਾ ਸੀ ਸ਼ਹਿਰ ਨਿਵਾਸੀਆਂ ਨੂੰ, ਜਿਹੜੀਆਂ ਛੋਟੀਆਂ ਦੁਕਾਨਾਂ ਵਾਲੇ ਜਾਂ ਖਾਸੇ ਕਾਰੋਬਾਰ ਵਾਲੇ ਵੀ ਹੈਗੇ ਆ, ਕਿ ਇਹ ਜਿਹੜੀਆਂ ਨੀਤੀਆਂ ਲਿਆਂਦੀਆਂ ਜਾ ਰਹੀਆਂ ਨੇ, ਜਿਹਨੂੰ ਨਵੀਆਂ ਆਰਥਿਕ ਨੀਤੀਆਂ ਕਹਿੰਦੇ, ਜਿਹਨੂੰ ਕਹਿੰਦੇ ਵੀ ਦੇਸ਼ ਦਾ ਵਿਕਾਸ ਹੁੰਦਾ ਇਹਨਾਂ ਨਾਲ, ਉਹਦੇ ਨਾਲ ਹੋਰ ਬਹੁਤ ਸਾਰੇ ਮਹਿਕਮੇ ਖੋਹ ਲਏ। ਸਾਡੇ ਜ਼ਮੀਨ ਤੇ ਨੇ ਗਏ, ਹੁਣ ਜ਼ਮੀਨ ਖੋਹਣ ਦਾ ਫੈਸਲਾ ਉਹਨਾਂ ਦਾ, ਤੇ ਪੂਰੀ ਤਰ੍ਹਾਂ ਜਿਹੜਾ ਸਾਰੀ ਮਨੁੱਖਤਾ ਦਾ ਸਾਂਝਾ ਮਸਲਾ ਪਾਣੀ ਵਾਲਾ, ਪਾਣੀ ਤੇ ਕਬਜ਼ਾ ਕਰਨਾ ਸ਼ੁਰੂ ਕੀਤਾ ਹੋਇਆ। ਤੇ ਇੱਧਰ ਜਿਹੜਾ ਮਤਲਬ ਆਨਲਾਈਨ ਵਾਲੀ ਜਿਹੜੀ ਮਤਲਬ ਸ਼ੁਰੂ ਕੀਤਾ ਹੋਇਆ ਉਹਨਾਂ ਨੇ, ਤੇ ਵੱਡੇ ਵੱਡੇ ਮਾਲ ਬਣੇ ਹੋਏ ਆ, ਸਾਰੇ ਸ਼ਹਿਰਾਂ 'ਚ ਬਣ ਰਹੇ ਆ, ਕਸਬਿਆਂ ਤੱਕ ਵੀ ਮਾਲ ਮਤਲਬ ਬਣ ਰਹੇ ਆ। ਅਸੀਂ ਤਾਂ ਸਮਝਿਆ ਹਜੇ ਵੀ ਸ਼ੁਰੂਆਤ ਹੈ। ਇਹਨੇ ਵੀ ਬਹੁਤ ਵੱਡਾ ਹਰਜਾ ਕੀਤਾ ਦੁਕਾਨਦਾਰਾਂ ਦਾ। ਪਿਊਸ਼ ਗੋਇਲ ਹੈ, ਇਹਨਾਂ ਦਾ ਮੰਤਰੀ ਹੈ, ਸਤਾਰਾਂ ਸਤੰਬਰ ਦੇ ਅਖਬਾਰ 'ਚ ਜਾਂਦੀ ਉਹ ਖਬਰ ਹੁਣ ਲੱਗੀ ਹੋਈ ਹੈ, ਸਤਾਰਾਂ ਸਤੰਬਰ 'ਚ ਵੇਲੇ ਉਹ ਬੋਲਿਆ ਹੈਗਾ ਅਖਬਾਰ 'ਚ, ਉਹਦੇ 'ਚ ਉਹਨੇ ਬਹੁਤ ਸਾਫ਼ ਕਿਹਾ ਵੀ ਜਿਹੜਾ ਆਹ ਨਿੱਜੀਕਰਨ ਦਾ ਰਾਹ ਲਿਆ ਹੋਇਆ ਇਹਨੇ ਬਹੁਤ ਜਿੰਨਾ ਤੇਜ਼ੀ ਨਾਲ ਉਹ ਵਪਾਰ ਵੱਧ ਰਿਹਾ ਹੈ, ਆਉਣ ਵਾਲੇ ਦਸ ਸਾਲਾਂ 'ਚ ਦਸ ਕਰੋੜ ਜਿਹੜੇ ਮਤਲਬ ਛੋਟੇ ਕਾਰੋਬਾਰੀ ਹੈਗੇ ਆ, ਇਹਨਾਂ ਨੂੰ ਤਬਾਹ ਕਰ ਦੇਣਾ। ਤੇ ਦੂਜੀ ਦੇਖੋ ਜਿਹੜੀ ਛੋਟੀ ਸਨਅਤ ਹੈ, ਉਹ ਲੁਧਿਆਣੇ ਦੀ ਗੱਲ ਆਉਂਦੀ ਹੈ ਵੀ ਦੋ ਲੱਖ ਦੇ ਲਗਭਗ ਫੈਕਟਰੀਆਂ ਬੰਦ ਹੋ ਗਈਆਂ। ਗੋਬਿੰਦਗੜ੍ਹ ਦੀ ਮੰਡੀ ਦਾ ਮਾਮਲਾ ਤਾਂ ਬਹੁਤ ਵੱਡਾ ਕਾਰੋਬਾਰ ਉੱਥੇ ਮਤਲਬ ਜਿਹੜਾ ਲੋਹੇ ਦਾ, ਜਾਣੀ ਉਹ ਬਹੁਤ ਬੁਰੀ ਤਰ੍ਹਾਂ ਮਤਲਬ ਬੰਦ ਹੋਣ ਦੇ ਕਿਨਾਰੇ ਹੈ। ਪਰ ਸਰਕਾਰਾਂ ਸਾਰਾ ਕੁਝ ਉਹਨਾਂ ਨੂੰ ਸੰਭਾਲਣ ਲੱਗੀਆਂ, ਚਾਹੇ ਉਹ ਸੈਂਟਰ ਦੀ ਮੋਦੀ ਸਰਕਾਰ ਹੈ ਤੇ ਚਾਹੇ ਪੰਜਾਬ ਦੀ ਆਪ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ। ਉਹਦਾ ਬਹੁਤ ਸਾਰਾ ਹੈਗਾ ਵਿਸਤਾਰ, ਇਦੋਂ ਵੱਧ ਡਿਟੇਲ ਦੇ ਵਿੱਚ ਮੇਰਾ ਸਾਥੀ ਬੈਠਾ ਹੈ ਲਛਮਣ ਸਿੰਘ ਸਿਵੇ ਵਾਲਾ, ਇਹ ਤੁਹਾਨੂੰ ਹੋਰ ਵੱਧ ਡਿਟੇਲ 'ਚ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂਗਾ।
ਪੱਤਰਕਾਰ ਦੋਸਤੋ, ਬਹੁਤ ਸਾਰਾ ਗੱਲਾਂ ਦਾ ਜਿਹੜਾ ਤੱਤ ਆ ਝੰਡਾ ਸਿੰਘ ਜੇਠੂਕੇ ਨੇ ਤੁਹਾਡੇ ਨਾਲ ਸਾਂਝਾ ਕੀਤਾ ਕਿ ਇਹਨਾਂ ਜਿਮਨੀ ਚੋਣਾਂ ਦੇ ਦੌਰਾਨ ਜੋ ਅਸੀਂ ਸੋਲਾਂ ਤਰੀਕ ਨੂੰ ਦੋਨਾਂ ਸ਼ਹਿਰਾਂ ਦੇ ਵਿੱਚ, ਬਰਨਾਲੇ ਤੇ ਗਿੱਦੜਬਾਹੇ ਦੇ ਵਿੱਚ ਤੇ ਨਾਲ ਦੇ ਇਲਾਕਿਆਂ ਦੇ ਵਿੱਚ ਮਾਰਚ ਕਰਨ ਜਾ ਰਹੇ ਹਾਂ, ਉਹ ਮਾਰਚ ਇਸ ਕਰਕੇ ਕੀਤਾ ਜਾ ਰਿਹਾ ਕਿ ਅਸੀਂ ਸਭਨਾਂ ਹੀ ਪੇਂਡੂ ਖੇਤਰ ਦੇ ਲੋਕਾਂ ਨੂੰ ਤੇ ਸ਼ਹਿਰੀ ਖੇਤਰ ਦੇ ਲੋਕਾਂ ਨੂੰ ਇਹ ਮੈਸੇਜ, ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਚੋਣਾਂ ਲੜ ਰਹੀਆਂ ਸਾਰੀਆਂ ਹੀ ਪਾਰਟੀਆਂ ਤੇ ਉਹਨਾਂ ਚੋਂ ਖਾਸ ਕਰਕੇ ਬੀਜੇਪੀ ਤੇ ਆਪ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਨੂੰ ਸਵਾਲ ਪੁੱਛੇ ਜਾਣੇ ਬਣਦੇ ਆ ਕਿ ਉਹਨਾਂ ਦੀਆਂ ਨੀਤੀਆਂ ਨੇ, ਉਹਨਾਂ ਦੇ ਫੈਸਲਿਆਂ ਨੇ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ, ਖੇਤ ਮਜ਼ਦੂਰਾਂ, ਸਨਅਤੀ ਕਾਮਿਆਂ, ਬਿਜਲੀ ਕਾਮਿਆਂ, ਠੇਕਾ ਕਾਮਿਆਂ ਤੇ ਹੋਰਨਾਂ ਮੁਲਾਜ਼ਮਾਂ ਦੇ ਨਾਲ ਨਾਲ ਜਿਹੜੇ ਛੋਟੇ ਕਾਰੋਬਾਰੀ ਆ, ਦੁਕਾਨਦਾਰ ਆ, ਸਨਅਤਕਾਰ ਆ, ਉਹਨਾਂ ਦਾ ਬਹੁਤ ਬੁਰੀ ਤਰ੍ਹਾਂ ਦੇ ਨਾਲ ਉਜਾੜਾ ਕੀਤਾ ਹੋਇਆ ਹੈ। ਇਸ ਕਰਕੇ ਇਹ ਜਿਹੜੀਆਂ ਨੀਤੀਆਂ ਨੇ, ਇਹ ਨੀਤੀਆਂ ਕਾਰਪੋਰੇਟ ਘਰਾਣਿਆਂ ਪੱਖੀ ਆ, ਇਹ ਸਾਮਰਾਜ ਪੱਖੀ ਆ। ਉਹਨਾਂ ਨੀਤੀਆਂ ਦੇ ਸਿੱਟੇ ਕਰਕੇ ਜਿੱਥੇ ਕਿਸਾਨੀ ਆ, ਉਹ ਜਿਹਦਾ ਹਿੱਸਾ ਖੇਤ ਮਜ਼ਦੂਰ ਵੀ ਆ, ਉਹ ਕਰਜ਼ਿਆਂ ਥੱਲੇ ਆ, ਖੁਦਕਸ਼ੀਆਂ ਕਰ ਰਹੇ ਆ, ਮਜ਼ਦੂਰਾਂ ਦਾ ਰੁਜ਼ਗਾਰ ਬਹੁਤ ਬੁਰੀ ਤਰ੍ਹਾਂ ਨਾਲ ਉੱਜੜ ਗਿਆ, ਮਹਿੰਗਾਈ ਆ ਜਿਹੜੀ ਉਹ ਸਿਖਰਾਂ ਛੂਹ ਰਹੀ ਆ। ਖੇਤੀ ਖੇਤਰ ਦੇ ਵਿੱਚ ਲਿਆਂਦੀਆਂ ਹੋਈਆਂ ਕਾਰਗਲ, ਮਨਸੈਂਟੋ ਵਰਗੀਆਂ ਕੰਪਨੀਆਂ ਨੇ ਬੀਜਾਂ ਦੇ ਉੱਤੇ ਵੀ ਕਬਜ਼ੇ ਕੀਤੇ ਹੋਏ ਆ ਔਰ ਖੇਤੀ ਨੂੰ ਪੂਰੀ ਤਰ੍ਹਾਂ ਦੇ ਨਾਲ ਸੰਕਟ ਦੇ ਮੂੰਹ ਧੱਕਿਆ ਹੋਇਆ। ਤੇ ਇਹਦੇ ਸਿੱਟੇ ਵਜੋਂ ਹੀ ਨਾਲ ਜਿਹੜਾ ਸਸਤੇ ਰਾਸ਼ਨ ਦਾ ਸਪਲਾਈ ਆ ਉਹਨੂੰ ਸਿਰਫ ਕਣਕ ਤੱਕ ਜਾਂ ਚੌਲਾਂ ਤੱਕ ਲਿਆਂਦਾ ਗਿਆ, ਬਾਕੀ ਸਾਰਾ ਕੁਝ ਬੰਦ ਕਰ ਦਿੱਤਾ ਗਿਆ, ਜਨਤਕ ਵੰਡ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਮਾਂਜ ਦਿੱਤਾ ਗਿਆ। ਤੇ ਜਿਹੜੀਆਂ ਨੀਤੀਆਂ ਦੇ ਉੱਤੇ ਸਰਕਾਰ ਹੁਣ ਚੱਲ ਰਹੀ ਹੈ, ਇਹਨਾਂ ਨੀਤੀਆਂ ਨੇ ਆਉਂਦੇ ਸਮੇਂ ਦੇ ਵਿੱਚ ਕਾਰਪੋਰੇਟ ਘਰਾਣਿਆਂ ਨੂੰ ਖੁਰਾਕ ਪਦਾਰਥ ਆ ਜਿਹੜੀ ਜਿਹੜੀ ਖੁਰਾਕ ਲੜੀ ਆ ਉਹਦੇ ਤੇ ਕਬਜ਼ਾ ਕਰਾਉਣਾ ਹੈ। ਤੇ ਜਿਹੜੇ ਖੇਤੀ ਕਾਨੂੰਨ ਲਿਆਂਦੇ ਗਏ ਸੀਗੇ ਉਹ ਵੀ ਉਹਨੂੰ ਤੇਜ਼ੀ ਨਾਲ ਲਿਆਉਣ ਦਾ ਇੱਕ ਮਾਧਿਅਮ ਸੀ, ਜਿਹਦੇ ਖਿਲਾਫ ਕਿਸਾਨਾਂ ਨੂੰ ਬਹੁਤ ਤੇਜ਼ੀ ਨਾਲ ਉੱਠਣ ਦਾ ਮਨ ਬਣਿਆ ਕਿ ਹੁਣ ਤਾਂ ਜ਼ਮੀਨਾਂ ਤੇ ਹੱਲਾ ਹੈ, ਪਰ ਸਮੁੱਚੇ ਮੁਲਕ ਦੇ ਲੋਕਾਂ ਨੇ ਉਹਨੂੰ ਸਮਝਿਆ ਕਿ ਇਹ ਸਾਡੀ ਖੁਰਾਕ ਪ੍ਰਣਾਲੀ ਦੇ ਉੱਤੇ ਹੱਲਾ ਹੈ। ਇਸ ਕਰਕੇ ਉਹਨਾਂ ਨੂੰ ਇੱਕ ਵਾਰੀ ਰੱਦ ਕਰਵਾ ਲਿਆ ਗਿਆ। ਠੱਲ ਤਾਂ ਉਹ ਹਮਲਾ, ਪਰ ਆ ਜਿਹੜਾ ਹੁਣ ਐਤਕੀ ਝੋਨੇ ਦਾ ਮਸਲਾ ਹੈ, ਇਹ ਟੇਢੇ ਢੰਗ ਨਾਲ ਉਹੀ ਕਾਨੂੰਨ ਲਿਆ ਕੇ ਅਸਲ ਦੇ ਵਿੱਚ ਸਰਕਾਰੀ ਖਰੀਦ ਤੋਂ ਭੱਜਣ ਦਾ ਤੇ ਇਸ ਖੁਰਾਕ ਲੜੀ ਦੇ ਉੱਤੇ ਪੂਰੀ ਤਰ੍ਹਾਂ ਨਾਲ ਕਾਰਪੋਰੇਟਾਂ ਦਾ ਕਬਜ਼ਾ ਕਰਾਉਣ ਦਾ ਉਹਨਾਂ ਦਾ ਪ੍ਰੋਗਰਾਮ ਆ, ਜਿਹਦੇ ਸਿੱਟੇ ਸਾਰੇ ਲੋਕਾਂ ਵਾਸਤੇ ਮਾੜੇ ਨਿਕਲਣੇ ਆ। ਔਰ ਦੂਜਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਜਿਹੜੇ ਕਾਰੋਬਾਰੀ ਤੇ ਛੋਟੇ ਦੁਕਾਨਦਾਰ ਭਰਾ ਹੈ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸੱਦਾ ਦੇਣਾ ਚਾਹਾਂਗੇ। ਆਹ ਜਿਹੜਾ ਅਸੀਂ ਇੱਕ ਪੈਂਫਲੇਟ ਆ, ਇਹ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਛਪਾ ਕੇ ਉੱਦਣ ਵੀ ਵੰਡਾਂਗੇ, ਆਉਂਦੇ ਦਿਨਾਂ ਦੇ ਵਿੱਚ ਵੀ ਵੰਡਾਂਗੇ, ਕਿ ਜਿਹੜਾ ਛੋਟਾ ਵਪਾਰ ਆ ਉਹਦੇ ਉੱਤੇ ਤੇ ਛੋਟੇ ਕਾਰੋਬਾਰ ਦੇ ਉੱਤੇ ਪਿਛਲੇ ਦਸ ਸਾਲਾਂ ਦੇ ਵਿੱਚ ਜਿਹੜੀ ਬੀਜੇਪੀ ਨੇ ਨੀਤੀਆਂ ਲਾਗੂ ਕੀਤੀਆਂ, ਇਹਨੇ ਬਾਕੀਆਂ ਦਾ ਵੀ ਮਾੜਾ ਹਾਲ ਕੀਤਾ। ਉਹ ਮਸਲਾ ਸਾਡੀ ਚਰਚਾ 'ਚ ਕਾਫੀ ਆਉਂਦਾ ਰਹਿੰਦਾ ਕਿ ਮਜ਼ਦੂਰਾਂ ਦਾ ਕੀ ਹੋ ਗਿਆ, ਕਿਸਾਨਾਂ ਦਾ ਕੀ ਹੋ ਗਿਆ, ਮੁਲਾਜ਼ਮਾਂ ਦਾ ਕੀ ਕਰਤਾ, ਨਿੱਜੀਕਰਨ ਨੇ ਕੀ ਕਰਤਾ, ਪਰ ਜਿਹੜੇ ਇਹ ਕਾਰੋਬਾਰੀ ਆ ਉਹਨਾਂ ਦੇ ਉੱਤੇ ਬਹੁਤ ਵੱਡਾ ਹਮਲਾ ਹੋਇਆ। ਖਾਸ ਕਰਕੇ ਜਿਹੜਾ ਐਮਾਜ਼ੋਨ ਵਰਗੀਆਂ, ਫਲਿੱਪਕਾਰਟ ਵਰਗੀਆਂ, ਵਾਲਮਾਰਟ ਵਰਗੀਆਂ ਜਿਹੜੀਆਂ ਅਮਰੀਕੀ ਕੰਪਨੀਆਂ, ਉਹਨਾਂ ਦੇ ਰਾਹੀਂ ਈ ਵਪਾਰ ਤੇ ਕਿਉ ਵਪਾਰ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਉਹਨਾਂ ਦਾ ਜਿਹੜਾ ਹੱਥ ਆ ਉਹ ਫੈਲਿਆ ਹੋਇਆ। ਔਰ ਇਹਦੇ ਨਾਲ ਹੀ ਜੁੜ ਕੇ ਜਿਹੜੀਆਂ ਭਾਰਤੀ ਵਿਦੇਸ਼ੀ ਕੰਪਨੀਆਂ, ਚਾਹੇ ਉਹ ਡੀਮਾਰਟ ਆ, ਚਾਹੇ ਉਹ ਰਿਲਾਇੰਸ ਆ, ਚਾਹੇ ਉਹ ਜੀਓ ਆ, ਉਹਨਾਂ ਨੇ ਵੀ ਇਸ ਛੋਟੇ ਵਪਾਰ ਦੇ ਉੱਤੇ ਵੱਡੀ ਪੱਧਰ ਤੇ ਕਬਜ਼ਾ ਕੀਤਾ ਹੋਇਆ, ਜਿਹਦੇ ਸਿੱਟੇ ਵਜੋਂ ਜਿਹੜਾ ਹੈਗਾ ਉਹ ਮਾਲਾਮਾਲ ਹੋ ਰਹੇ ਆ ਤੇ ਜਿਹੜੇ ਛੋਟੇ ਕਾਰੋਬਾਰ ਆ ਉਹ ਤਬਾਹ ਹੋ ਰਹੇ ਆ। ਇਹ ਨੀਤੀਆਂ ਜਿਹੜੀਆਂ ਲਾਗੂ ਕੀਤੀਆਂ ਜਾ ਰਹੀਆਂ, ਇਹਨਾਂ ਨੀਤੀਆਂ ਦੇ ਸੰਬੰਧ ਦੇ ਵਿੱਚ ਬਹੁਤ ਸਪਸ਼ਟ ਆ ਕਿ ਜਿਸ ਤੇਜ਼ੀ ਦੇ ਨਾਲ ਈ ਵਪਾਰ ਤੇ ਕਿਊ ਵਪਾਰ ਵਧਾਇਆ ਜਾ ਰਿਹਾ, ਜਿਹਨੂੰ ਫਟਾਫਟ ਵਪਾਰ ਦਾ ਨਾਂ ਦਿੱਤਾ ਜਾ ਰਿਹਾ, ਉਹਦੇ ਨਾਲ ਜਿਹੜਾ ਪਿਊਸ਼ ਗੋਇਲ ਆ ਉਹ ਖੁਦ ਮੰਨਦਾ ਹੈ ਕਿ ਜਿਹੜੇ ਗਲੀ ਮੁਹੱਲਿਆਂ ਦੇ ਵਿੱਚ ਛੋਟੀਆਂ ਦੁਕਾਨਾਂ ਸੀ ਉਹ ਬੰਦ ਹੋ ਗਈਆਂ, ਹੁਣ ਇਕੱਲੇ ਮੋਬਾਈਲਾਂ ਦੀਆਂ ਦੁਕਾਨਾਂ ਰਹਿ ਗਈਆਂ ਤੇ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਦਸ ਕਰੋੜ ਕਾਰੋਬਾਰੀ ਤਬਾਹ ਹੋ ਜਾਣਗੇ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੀ ਬੀਜੇਪੀ ਸਭ ਤੋਂ ਵੱਧ ਟਾਹਰਾਂ ਮਾਰਦੀ ਹੈ ਦੇਸ਼ ਭਗਤੀ ਦੀਆਂ, ਕੀ ਆਹੀ ਦੇਸ਼ ਭਗਤੀ ਆ ਵੀ ਅਮਰੀਕਾ ਦੀਆਂ ਕੰਪਨੀਆਂ ਨੂੰ ਲਿਆ ਕੇ ਇੱਥੋਂ ਦਾ ਕਾਰੋਬਾਰ ਸੰਭਾਇਆ ਜਾਵੇ?
ਔਰ ਇਸੇ ਤਰ੍ਹਾਂ ਦੇ ਨਾਲ ਹੀ ਜਿਹੜੀ ਬੀਜੇਪੀ ਦੀ ਲਾਈਨ ਦੇ ਉੱਤੇ ਆਪ ਸਰਕਾਰ ਚੱਲ ਰਹੀ ਆ, ਖੇਤ ਮਜ਼ਦੂਰਾਂ ਦੇ ਨਾਲ ਤਾਂ ਜਦੋਂ ਤੋਂ ਮੁੱਖ ਮੰਤਰੀ ਸੱਤਾ 'ਚ ਆਇਆ ਮੀਟਿੰਗ ਕਰਨ ਤੋਂ ਵੀ ਕੰਨੀ ਕਤਰਾਉਂਦਾ ਆ ਰਿਹਾ। ਅੱਠ ਨੌ ਵਾਰੀ ਮਜ਼ਦੂਰ ਜਥੇਬੰਦੀਆਂ ਨੂੰ ਮੀਟਿੰਗ ਦੇ ਕੇ ਹੀ ਮੁੱਕਰ ਗਿਆ। ਅਸੀਂ ਸਮਝਦੇ ਹਾਂ ਕਿ ਮਜ਼ਦੂਰਾਂ ਤੋਂ ਤਾਂ ਮੁਸ਼ਕ ਹੀ ਆਉਣ ਲੱਗ ਗਿਆ ਉਹਨੂੰ। ਕਿਸਾਨਾਂ ਨਾਲ ਮੀਟਿੰਗਾਂ ਜ਼ਰੂਰ ਕਰਦਾ ਪਰ ਉਹਨਾਂ ਦੇ ਮਸਲੇ ਕੋਈ ਨਹੀਂ ਹੱਲ ਕਰਦਾਗਾ। ਛੋਟੇ ਕਾਰੋਬਾਰੀਆਂ ਨੂੰ ਉਜਾੜਨ ਦੇ ਵਾਸਤੇ ਬੀਜੇਪੀ ਵਾਲੇ ਰਾਹ ਦੇ ਉੱਤੇ ਹੀ ਆ ਕਿ ਉਹ ਕੰਪਨੀਆਂ ਨੂੰ ਕਿਵੇਂ ਲੈ ਕੇ ਆਉਣਾ, ਉਹਦੀ ਇੱਕ ਬਹੁਤ ਉੱਭਰਵੀਂ ਉਦਾਹਰਨ ਆ। ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਲੁਧਿਆਣੇ ਦੀ ਹਾਈਟੈਕ ਵੈਲੀ ਦੇ ਵਿੱਚ ਟਾਟਾ ਸਟੀਲ ਵਾਲਿਆਂ ਨੂੰ ਪ੍ਰਵਾਨਗੀ ਦਿੱਤੀ ਹੈ, ਜਿਹਦੇ ਨਾਲ ਛੋਟੀਆਂ ਜਿਹੜੇ ਕਾਰੋਬਾਰ ਆ ਉਹ ਉਜਾੜੇ ਨੂੰ ਧੱਕੇ ਜਾਣੇ ਆ। ਇਸੇ ਤਰ੍ਹਾਂ ਦੇ ਨਾਲ ਉਹਨਾਂ ਨੇ ਜਿਹੜੀਆਂ ਸਨਅਤਾਂ ਛੋਟੀਆਂ, ਚਾਹੇ ਉਹ ਮੰਡੀ ਗੋਬਿੰਦਗੜ੍ਹ ਦੀ ਆ, ਚਾਹੇ ਉਹ ਬਟਾਲੇ ਦੀ ਆ, ਚਾਹੇ ਉਹ ਲੁਧਿਆਣੇ ਦੀ ਆ, ਜਿਹੜੀਆਂ ਲਗਭਗ ਬਹੁਤ ਵੱਡੀ ਗਿਣਤੀ ਦੇ ਵਿੱਚ ਸੀਗੀਆਂ ਦੋ ਲੱਖ ਦੇ ਕਰੀਬ, ਉਹ ਜਿਹੜੀਆਂ ਤਬਾਹ ਹੋ ਗਈਆਂ ਸੀ। ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀ ਸੱਤਾ ਦੇ ਵਿੱਚ ਕਿ ਅਸੀਂ ਤਾਂ ਬਦਲਾਅ ਲੈ ਕੇ ਆਵਾਂਗੇ, ਉਹਨਾਂ ਨੂੰ ਬਚਾਉਣ ਵਾਸਤੇ ਸਰਕਾਰ ਨੇ ਕੋਈ ਖਜ਼ਾਨੇ ਚੋਂ ਪੈਸਾ ਨਹੀਂ ਲਾਇਆ। ਸਗੋਂ ਜੇ ਇਹਦੋਂ ਉਲਟਾ ਕਹਿਣਾ ਹੋਵੇ ਤਾਂ ਉਹਨਾਂ ਦੇ ਬਿਜਲੀ ਦੇ ਰੇਟ ਵਧਾ ਤੇ ਪ੍ਰਤੀ ਕਿਲੋਵਾਟ ਦੇ ਹਿਸਾਬ ਨਾਲ ਸਾਢੇ ਪੰਜ ਰੁਪਏ ਦਾ ਰੇਟ ਵਧਾਤਾ, ਜਿਹਦੇ ਸਿੱਟੇ ਵਜੋਂ ਇੱਕ ਟਨ ਲੋਹਾ ਪੈਦਾ ਕਰਨ ਤੇ ਸਟੀਲ ਪੈਦਾ ਕਰਨ ਦੇ ਉੱਤੇ ਉਹਨਾਂ ਦਾ ਪੰਜ ਛੇ ਸੌ ਰੁਪਏ ਦਾ ਹੋਰ ਖਰਚਾ ਵਧਣਾ। ਔਰ ਨਾਲ ਹੀ ਇਹ ਫੈਸਲਾ ਕਰ ਦਿੱਤਾ ਗਿਆ ਕਿ ਹਰ ਸਾਲ ਤਿੰਨ ਪਰਸੈਂਟ ਦੀ ਦਰ ਦੇ ਨਾਲ ਇਹ ਰੇਟ ਵਧਦੇ ਜਾਣੇ ਆ, ਜਿਹਦੇ ਕਰਕੇ ਛੋਟੀਆਂ ਛੋਟੇ ਕਾਰੋਬਾਰ ਆ ਜਿਹੜੇ ਉਜਾੜੇ ਮੂੰਹ ਆਏ ਹੋਏ ਆ। ਤੇ ਦੂਜੇ ਪਾਸੇ ਦੋ ਹਜ਼ਾਰ ਤੇਈ ਦੇ ਵਿੱਚ ਫਰਵਰੀ 'ਚ ਜਿਹੜਾ ਨਿਵੇਸ਼ਕਾਂ ਦਾ ਸੰਮੇਲਨ ਮੋਹਾਲੀ 'ਚ ਸੱਦਿਆ ਭਗਵੰਤ ਮਾਨ ਨੇ, ਉਹਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਨਵੀਂ ਨੀਤੀ ਬਣਾ ਲਈ ਹੈ ਸਨਅਤਾਂ ਬਾਰੇ ਤੇ ਕਾਰੋਬਾਰ ਦੇ ਬਾਰੇ। ਉਹ ਕਹਿੰਦੇ ਵੀ ਤੁਹਾਡਾ ਜਿਹੜਾ ਵਿਦੇਸ਼ੀਆਂ ਦਾ ਜਾਂ ਦੇਸੀਆਂ ਦਾ ਵੱਡੀਆਂ ਕੰਪਨੀਆਂ ਦਾ ਜਿਹੜਾ ਪੈਸਾ ਲੱਗੂਗਾ ਉਹਨੂੰ ਦੋ ਪਰਸੈਂਟ ਅਸੀਂ ਰਿਫੰਡ ਕਰਾਂਗੇ, ਤੁਹਾਡੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਚਾਰ ਹਜ਼ਾਰ ਰੁਪਇਆ ਅਸੀਂ ਮਹੀਨਾ ਦਿਆ ਕਰਾਂਗੇ, ਵੀ ਤੁਸੀਂ ਆਓ। ਜਿਵੇਂ ਪਹਿਲਾਂ ਈਸਟ ਇੰਡੀਆ ਕੰਪਨੀ ਇੱਕ ਆਈ ਸੀਗੀ, ਉਹਨੇ ਪੂਰੇ ਮੁਲਕ ਨੂੰ ਗੁਲਾਮ ਬਣਾਇਆ। ਇਹ ਕੰਪਨੀਆਂ ਨੂੰ ਬਾਹਰੋਂ ਜਾ ਜਾ ਕੇ ਸੱਦਾ ਦੇ ਰਹੇ ਆ। ਔਰ ਬਾਇਰ ਕੰਪਨੀ ਜਿਹੜੀ ਦੁਨੀਆ ਦੀ ਬਦਨਾਮ ਕੰਪਨੀ ਹੈ, ਜਿਹੜੀ ਜਰਮਨ ਦੇ ਵਿੱਚ ਜਦੋਂ ਗੈਸ ਚੈਂਬਰਾਂ ਦੇ ਵਿੱਚ ਗੈਸ ਛੱਡ ਛੱਡ ਕੇ ਯਹੂਦੀਆਂ ਨੂੰ ਮਾਰਿਆ ਗਿਆ, ਉੱਥੇ ਉਹ ਗੈਸ ਮੁਹੱਈਆ ਕਰਾਉਣ ਵਾਲੀ ਹੈ, ਜਿਹਦੇ ਦੇ ਦੁਨੀਆ ਭਰ ਦੇ ਵਿੱਚ ਪਰਚੇ ਹੋਏ ਵੇ ਆ, ਜਿਹਦੇ ਖਿਲਾਫ ਬਹੁਤ ਸਾਰੇ ਮੁਲਕਾਂ ਨੇ ਪਾਬੰਦੀ ਲਾਈ ਹੋਈ ਆ ਵੀ ਇਹ ਕੰਪਨੀ ਨੂੰ ਵੜਨ ਨਹੀਂ ਦੇਣਾਗਾ। ਉਸ ਵੱਡੀ ਕੰਪਨੀ ਨੂੰ ਜਾ ਕੇ ਭਗਵੰਤ ਮਾਨ ਸੱਦਾ ਦੇ ਕੇ ਆਇਆ ਕਿ ਆਓ ਤੁਸੀਂ ਸਾਡਾ ਪੰਜਾਬ ਲੁੱਟ ਲਓ। ਇਸ ਕਰਕੇ ਇਹਨਾਂ ਦੀਆਂ ਇਹਨਾਂ ਨੀਤੀਆਂ ਨੇ ਸਾਰੇ ਸਨਅਤਕਾਰਾਂ ਦਾ, ਛੋਟੇ ਕਾਰੋਬਾਰੀਆਂ ਦਾ ਵੀ ਉਜਾੜਾ ਕੀਤਾ। ਔਰ ਅਸੀਂ ਇਹਨਾਂ ਚੋਣਾਂ ਦੇ ਵਿੱਚ ਇਸ ਮਾਰਚ ਦੇ ਦੌਰਾਨ ਇਹਨਾਂ ਦੋਹਾਂ ਪਾਰਟੀਆਂ ਦੇ ਬਾਰੇ ਠੋਸ ਸਵਾਲ ਆ ਜਿਹੜੇ ਇਸ ਪਰਚੇ ਰਾਹੀਂ ਕਿ ਇਹਨਾਂ ਨੂੰ ਕਿਹੜੇ-ਕਿਹੜੇ ਸਵਾਲ ਕੀਤੇ ਜਾਣੇ ਚਾਹੀਦੇ ਆ, ਠੋਸ ਅੰਕੜੇ ਵੀ ਆ ਸਾਡੇ ਕੋਲੇ ਕਿ ਕਿਵੇਂ ਕਿਵੇਂ ਉਹਨਾਂ ਕੰਪਨੀਆਂ ਦਾ ਕਿੰਨਾ ਕਿੰਨਾ ਮੁਨਾਫਾ ਵੱਧ ਰਿਹਾ, ਵੀ ਇਹ ਪੁੱਛੇ ਜਾਣ। ਪਰ ਨਾਲ ਦੀ ਨਾਲ ਅਸੀਂ ਇੱਕ ਗੱਲ ਬਹੁਤ ਸਪਸ਼ਟ ਕਰਨੀ ਚਾਹੁੰਦੇ ਆ ਕਿ ਇਹ ਨੀਤੀਆਂ ਕਾਂਗਰਸ ਲੈ ਕੇ ਆਈ ਸੀਗੀ, ਐ ਨਹੀਂ ਵੀ ਕਾਂਗਰਸ ਕੋਈ ਭਲੀ ਆ। ਜੇ ਕੋਈ ਇਹ ਆਸ ਕਰੇ ਵੀ ਇਹਨਾਂ ਨੂੰ ਛੱਡ ਕੇ ਪਤਾ ਨਹੀਂ ਹੁਣ ਕਾਂਗਰਸ ਵਾਲੇ ਆ ਕੇ ਕੁਝ ਕਰ ਦੇਣਗੇ, ਅਸੀਂ ਸਮਝਦੇ ਹਾਂ ਕਿ ਕਾਂਗਰਸ ਇਹਨਾਂ ਨੀਤੀਆਂ ਦੀ ਜਨਮਦਾਤੀ ਹੈ ਔਰ ਇਹਨਾਂ ਨੇ ਇਹਨਾਂ ਨੂੰ ਤੇਜ਼ੀ ਨਾਲ ਲਾਗੂ ਕੀਤਾ, ਜਿਹੜੀਆਂ ਸਾਰੇ ਲੋਕਾਂ ਨੂੰ ਤੇ ਦੇਸ਼ ਨੂੰ ਤਬਾਹ ਕਰ ਰਹੀਆਂ। ਸਾਡੇ ਮੁਲਕ ਦੇ ਵਿੱਚ ਜਦੋਂ ਈਸਟ ਇੰਡੀਆ ਕੰਪਨੀ ਆਈ ਤੇ ਉਸ ਤੋਂ ਬਾਅਦ ਬਰਤਾਨੀਆ ਨੇ ਇਹਨੂੰ ਗੁਲਾਮ ਬਣਾਇਆ ਸੀ, ਉਹਨੂੰ ਗੁਲਾਮੀ ਦਾ ਰਾਜ ਕਹਿੰਦੇ ਆ। ਤੇ ਹੁਣ ਇਹ ਕੰਪਨੀਆਂ ਨੂੰ ਲਿਆ ਕੇ ਦਸ ਕਰੋੜ ਭਾਰਤੀਆਂ ਨੂੰ ਉਜਾੜ ਕੇ, ਸਨਅਤਾਂ ਦਾ ਉਜਾੜਾ ਕਰਕੇ, ਮਜ਼ਦੂਰਾਂ ਦਾ, ਕਿਸਾਨਾਂ ਦਾ ਉਜਾੜਾ ਕਰਕੇ ਬੀਜੇਪੀ ਕਿਹੜੀ ਦੇਸ਼ ਭਗਤੀ ਨੂੰ ਸਾਬਤ ਕਰਨੀ ਚਾਹੁੰਦੀ ਹੈ? ਅਸੀਂ ਸਮਝਦੇ ਹਾਂ ਕਿ ਦੇਸ਼ ਦੇ ਲੋਕਾਂ ਨਾਲ ਸਭ ਤੋਂ ਵੱਡਾ ਧਰੋਹ ਕਮਾ ਰਹੀ ਆ ਔਰ ਦਲਿਤਾਂ ਦੇ ਉੱਤੇ ਵਿਸ਼ੇਸ਼ ਕਰਕੇ ਬੀਜੇਪੀ ਨੇ ਅਟੈਕ ਲਿਆਂਦਾ ਹੋਇਆ, ਮੁਸਲਮਾਨਾਂ ਤੇ ਅਟੈਕ ਲਿਆਂਦਾ ਹੋਇਆ, ਵੰਡੀਆਂ ਦੀ ਸਿਆਸਤ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਰਾਜੇ ਮਤਲਬ ਬੜੇ ਇਹਦੇ ਦੂਜੇ ਦੇ ਬਿਆਨ ਆਏ ਆ ਬਿੱਟੂ ਦੇ, ਉਹ ਕਿਸੇ ਨੂੰ ਵੀ ਲੱਗ ਸਕਦਾ ਕਿ ਕਹਿੰਦੇ ਨੇ ਵੀ ਕਮਲ ਮਾਰਿਆ ਉਹਨੇ। ਸਾਡੇ ਹਿਸਾਬ ਨਾਲ ਉਹਨੇ ਕੋਈ ਕਮਲ ਨਹੀਂ ਮਾਰਿਆ। ਉਹ ਬੀਜੇਪੀ ਦੀ ਅੰਦਰਲੀ ਲਾਈਨ ਬੋਲਦਾ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਖਿਲਾਫ ਬਿਆਨ ਦੇ ਕੇ, ਜਿਵੇਂ ਕੰਗਨਾ ਰਣੌਤ ਬਿਆਨ ਦਿੰਦੀ ਆ, ਉਸ ਤਰੀਕੇ ਨਾਲ ਜਿਹੜੀ ਜਾਤ ਪਾਤ ਦੀ ਵੰਡੀ ਆ ਉਹਨੂੰ ਮਜ਼ਬੂਤ ਕਰਕੇ ਦੂਜੇ ਹਿੱਸਿਆਂ ਨੂੰ ਆਪਦੇ ਨਾਲ ਜੋੜਨ ਦੀ ਪਾਲਿਸੀ ਆ ਉਹਨਾਂ ਦੀ, ਚਾਹੇ ਉਹ ਸ਼ਹਿਰੀ ਹਿੱਸੇ ਆ, ਚਾਹੇ ਕੋਈ ਦਲਿਤ ਹਿੱਸੇ ਆ, ਵੀ ਫਿਰ ਕਿਉਂਕਿ ਜਾਤ ਪਾਤ ਦੇ ਪਹਿਲਾਂ ਹੀ ਅਸਰ ਪਏ ਹੋਏ ਆ, ਇਸ ਕਰਕੇ ਉਹ ਪੂਰੀ ਤਰ੍ਹਾਂ ਦੇ ਨਾਲ ਇਸ ਲਾਈਨ ਦੇ ਉੱਤੇ ਆ ਵੀ ਜਿਹੜੇ ਵੀ ਕੋਈ ਲੋਕ ਆ ਉਹਨਾਂ ਤੋਂ ਵੋਟਾਂ ਵੀ ਲੈਣੀਆਂ ਤਾਂ ਕੁੱਟ ਕੇ ਲੈਣੀਆਂ, ਉਹਨਾਂ ਨੂੰ ਕੋਈ ਰਾਹਤ ਦੇ ਕੇ ਵੋਟਾਂ ਨਹੀਂ ਲੈਣੀਆਂ ਗੀਆਂ। ਬੀਜੇਪੀ ਇਸ ਲਾਈਨ ਤੇ ਚੱਲ ਰਹੀ ਹੈ। ਪਹਿਲਾਂ ਮੁਸਲਮਾਨਾਂ ਦੇ ਖਿਲਾਫ ਬਹੁਤ ਡਟ ਕੇ ਕਹਿੰਦੇ ਰਹੇ ਆ, ਜਿਹੜੇ ਕਹਿੰਦੇ ਸੀ ਕਿ ਗੋਲੀ ਮਾਰੋ ਸਾਲੋ ਕੋ, ਉਹਨਾਂ ਨੂੰ ਕੇਂਦਰੀ ਮੰਤਰੀ ਦੇ ਰੁਤਬੇ ਦਿੱਤੇ ਆ। ਸਾਡਾ ਪ੍ਰਧਾਨ ਮੰਤਰੀ ਪਿਛਲੀਆਂ ਚੋਣਾਂ ਦੇ ਵਿੱਚ ਸਪਸ਼ਟ ਕਹਿੰਦਾ ਰਿਹਾ ਕਿ ਜਿਹੜੇ ਇਹ ਮੁਸਲਮਾਨਾਂ ਦੇ ਬਾਰੇ ਇਸ਼ਾਰੇ ਕਰਕੇ ਕਿ ਇਹ ਤਾਂ ਦੇਸ਼ ਨੂੰ ਤਬਾਹ ਕਰਨ ਵਾਲੇ ਆ, ਇਹ ਤੁਹਾਡਾ ਸਾਰਾ ਕੁਝ ਲੁੱਟ ਕੇ ਲੈ ਜਾਣਗੇ, ਮੰਗਲ ਸੂਤਰ ਤੱਕ ਖੋਹ ਲੈਣਗੇ, ਉਹੀ ਵੰਡੀਆਂ ਦੀ ਸਿਆਸਤ ਨੂੰ ਇਹ ਜਿਹੜਾ ਬਿੱਟੂ ਆ ਉਹ ਅੱਗੇ ਵਧਾ ਰਿਹਾ ਤੇ ਮਨਪ੍ਰੀਤ ਬਾਦਲ ਉਹਨੂੰ ਲਿਆ ਕੇ ਇਲਾਕੇ ਦੇ ਵਿੱਚ ਉਸ ਵੰਡੀਆਂ ਦੀ ਸਿਆਸਤ ਤਹਿਤ ਹੀ ਰਾਜਗੱਦੀ ਤੇ ਕਾਬਜ਼ ਹੋਣਾ ਚਾਹੁੰਦਾ। ਔਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਾਡੇ ਲੋਕਾਂ ਨੂੰ ਇਹਨਾਂ ਤੋਂ ਝਾਕ ਛੱਡ ਕੇ ਸਾਰੀਆਂ ਪਾਰਟੀਆਂ ਤੋਂ ਆਪਣਾ ਜਿਹੜਾ ਠੋਸ ਤਾਕਤ ਆ ਉਹ ਉਸਾਰਦੇ ਹੋਏ ਸੰਘਰਸ਼ਾਂ ਦੇ ਰਾਹ ਅੱਗੇ ਵਧਣਾ ਚਾਹੀਦਾ। ਇਹਦਾ ਸੱਦਾ ਦੇਣ ਵਾਸਤੇ ਸੋਲਾਂ ਤਰੀਕ ਤੋਂ ਅਸੀਂ ਮਾਰਚ ਆ ਜਿਹੜੇ ਉਹ ਕਰਾਂਗੇ, ਸ਼ਹਿਰਾਂ 'ਚ ਵੀ ਕਰਾਂਗੇ, ਪਿੰਡਾਂ 'ਚ ਵੀ ਕਰਾਂਗੇ ਔਰ ਲੋਕਾਂ ਨੂੰ ਸੱਦਾ ਦੇਵਾਂਗੇ ਕਿ ਇਹਨਾਂ ਤੋਂ ਜਿਹੜੀ ਸਿਆਸੀ ਕੀਮਤ ਆ ਉਹ ਵੱਧ ਤੋਂ ਵੱਧ ਵਸੂਲੀ ਜਾਵੇ, ਇਹਨਾਂ ਨੂੰ ਸੁੱਕੇ ਨਾ ਜਾਣ ਦਿੱਤਾ ਜਾਵੇ। ਜਿਵੇਂ ਇਹ ਸਾਡੇ ਸੰਘਰਸ਼ਾਂ ਤੇ ਅਟੈਕ ਕਰਦੇ ਹੁਣ ਆਇਆਂ ਨੂੰ ਘੇਰ ਘੇਰ ਕੇ ਸਵਾਲ ਪੁੱਛੇ ਜਾਣ ਇਹਨਾਂ ਨੂੰ ਕਿ ਤੁਹਾਡੀਆਂ ਨੀਤੀਆਂ ਕਿਵੇਂ ਵਿਕਾਸ ਕਰਨਗੀਆਂ, ਸਾਨੂੰ ਇਹਦੇ ਬਾਰੇ ਸਮਝਾਓ। ਤੇ ਜੇ ਉਹ ਜਿਹੜਾ ਉਹਨਾਂ ਨੇ ਲਿਆਂਦੀਆਂ ਹੋਣਗੀਆਂ ਉਹ ਸਾਰੀਆਂ ਵਿਨਾਸ਼ ਕਰਨ ਵਾਲੀਆਂ, ਬੁਲਡੋਜ਼ਰ ਫੇਰਨ ਵਾਲੀਆਂ ਮੁਲਕ ਦੇ ਲੋਕਾਂ ਦੇ ਉੱਤੇ। ਇਸ ਕਰਕੇ ਅਸੀਂ ਸੋਲਾਂ ਤਰੀਕ ਨੂੰ ਸਾਰੇ ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਗਿੱਦੜਬਾਹਾ ਤੇ ਬਰਨਾਲਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਸਾਡੇ ਇਹਨਾਂ ਮਾਰਚਾਂ ਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਣ ਤੇ ਸਾਡੀਆਂ ਗੱਲਾਂ ਨੂੰ ਸਮਝਣ ਤੇ ਇਸ ਹਕੂਮਤਾਂ ਦੀਆਂ ਨੀਤੀਆਂ ਦੇ ਖਿਲਾਫ ਇਕਜੁੱਟ ਹੋ ਕੇ ਅੱਗੇ ਵਧਣ ਦਾ ਪ੍ਰਣ ਕਰਨ। ਜਿਵੇਂ ਇਤਿਹਾਸਕ ਕਿਸਾਨ ਘੋਲ ਨੇ ਉਹਨਾਂ ਦੀ ਉਸ ਨੀਤੀ ਨੂੰ ਇੱਕ ਵਾਰੀ ਬ੍ਰੇਕਾਂ ਲਾਈਆਂ, ਜੇ ਸਾਰੇ ਪੰਜਾਬ ਦੇ ਮੁਲਕ ਦੇ ਲੋਕ ਇਕੱਠੇ ਹੋਣਗੇ ਤਾਂ ਇਹ ਨੀਤੀਆਂ ਨੂੰ ਪੁੱਠਾ ਗੇੜਾ ਦੇ ਕੇ ਲੋਕ ਪੱਖੀ ਨੀਤੀਆਂ ਲਾਗੂ ਕਰਵਾਈਆਂ ਜਾ ਸਕਦੀਆਂ।